ਡਾਕਟਰ ਹਰਪ੍ਰੀਤ ਕੌਰ ਦੀ ਰਚਨਾ ਵਿਦਿਆਰਥੀ ਦਾ ਸ਼ਬਦ-ਚਿੱਤਰ। ਵਿਦਿਆਰਥੀ ਅਤੇ ਅਧਿਆਪਕ ਇੱਕ ਦੂਜੇ ਨੂੰ ਸੰਪੂਰਨਤਾ ਬਖਸ਼ਦੇ ਹਨ। ਵਿਦਿਆਰਥੀ ਤੋਂ ਬਿਨਾਂ ਅਧਿਆਪਕ ਦੀ ਤੇ ਅਧਿਆਪਕ ਤੋਂ ਬਿਨਾਂ ਵਿਦਿਆਰਥੀ ਦੀ ਹੋਂਦ ਨਹੀਂ ਹੁੰਦੀ। ਸੱਚਮੁੱਚ ਦਾ ਵਿਦਿਆਰਥੀ ਅਧਿਆਪਕ ਦੀ ਪਰਖ ਕਸਵੱਟੀ ਹੁੰਦਾ ਹੈ, ਜਿਵੇਂ ਕਿ ਏਕਲਵਿਆ ਆਪਣੇ ਗੁਰੂ ਦੀ ਪਰਖ ਕਸਵੱਟੀ ਹੈ। ਭਾਰਤੀ ਪਰੰਪਰਾ ਵਿੱਚ ਅਧਿਆਪਕ ਨੂੰ ਗੁਰੂ ਵੀ ਕਿਹਾ ਗਿਆ ਹੈ। ਕੁੱਲ ਦੁਨੀਆ ਵਿੱਚ ਭਾਰਤ ਹੀ ਹੈ ਜਿੱਥੇ ਅਧਿਆਪਕ ਲਈ ਗੁਰੂ ਸ਼ਬਦ ਦੀ ਵਰਤੋਂ ਹੋਈ ਹੈ। ਗੁਰੂ ਅਧਿਆਪਕ ਦੀ ਸਰਵੋਤਮ ਅਵਸਥਾ ਦਾ ਨਾਂ ਹੈ। ਅਧਿਆਪਕ ਕਿਸੇ ਕਿਤਾਬ ਰਾਹੀਂ ਨਹੀਂ, ਬਲਕਿ ਆਪਣੇ ਵਿਦਿਆਰਥੀ ਰਾਹੀਂ ਜੀਵਤ ਰਹਿੰਦਾ ਹੈ। ਕਿਤਾਬ ਰਾਹੀਂ ਵਿਦਵਾਨ ਤਾਂ ਜ਼ਿੰਦਾ ਰਹਿ ਸਕਦਾ ਹੈ, ਪਰੰਤੂ ਅਧਿਆਪਕ ਵਿਦਿਆਰਥੀ ਵਿੱਚ ਜ਼ਿੰਦਾ ਰਹਿੰਦਾ ਹੈ। ਅਧਿਆਪਕ ਅੱਗੇ ਸੰਪੂਰਨ ਸਮਰਪਣ ਅਤੇ ਇਤਬਾਰ ਹੀ ਸਿੱਖਿਆ ਪ੍ਰਾਪਤੀ ਦਾ ਸੁਨਹਿਰੀ ਨੇਮ ਹੈ। ਅਧਿਆਪਕ ਪਾਸੋਂ ਸਿੱਖਿਆ ਪ੍ਰਾਪਤੀ ਏਕਲਵਿਆ ਜਿਹੇ ਸਮਰਪਣ ਦੀ ਮੰਗ ਕਰਦੀ ਹੈ। ਏਕਲਵਿਆ ਨੇ ਗੁਰੂ ਦਰੋਣਾਚਾਰੀਆ ਦੇ ਬੁੱਤ ਪਾਸੋਂ ਸਿੱਖਿਆ ਪ੍ਰਾਪਤ ਕੀਤੀ, ਪਰੰਤੂ ਗੁਰੂ ਦਰੋਣਾਚਾਰੀਆ ਨੇ ਗੁਰੂ ਦਕਸ਼ਨਾ ਵਜੋਂ ਉਸ ਦਾ ਸੱਜੇ ਹੱਥ ਦਾ ਅੰਗੂਠਾ ਮੰਗਣ ਤੇ ਉਸਨੇ ਬਿਨਾਂ ਦੂਜੀ ਵਾਰੀ ਸੋਚੇ ਆਪਣਾ ਅੰਗੂਠਾ ਉਸ ਨੂੰ ਦੇ ਦਿੱਤਾ। ਜਦੋਂ ਵੀ ਵਿਦਿਆਰਥੀ ਨੂੰ ਆਪਣੇ ਅਧਿਆਪਕ ਦੀ ਅਕਲ ਉੱਪਰ ਸ਼ੱਕ ਪੈਣਾ ਸ਼ੁਰੂ ਹੋ ਜਾਏ ਤਾਂ ਅਧਿਆਪਕ ਅਤੇ ਵਿਦਿਆਰਥੀ ਵਾਲਾ ਨਾਤਾ ਡੋਲਣ ਲੱਗ ਪੈਂਦਾ ਹੈ। ਕਹਿੰਦੇ ਹਨ ਕਿ ਰਾਜਾ ਜਨਕ ਨੇ ਆਪਣੇ ਰਾਜ ਵਿੱਚ ਇੱਕ ਢੰਡੋਰਾ ਪਿਟਵਾਇਆ ਕਿ ਮੈਨੂੰ ਇੱਕ ਅਜਿਹੇ ਗੁਰੂ ਦੀ ਲੋੜ ਹੈ ਜੋ ਮੈਨੂੰ ਇੰਨੀ ਦੇਰ ਵਿੱਚ ਗਿਆਨ ਦੇ ਦੇਵੇ ਜਿੰਨੀ ਦੇਰ ਵਿੱਚ ਕਿ ਘੋੜੇ ਦੀ ਰਕਾਬ ਵਿੱਚ ਪੈਰ ਰੱਖ ਕੇ ਪਲਾਕੀ ਮਾਰ ਕੇ ਘੋੜੇ ਉੱਪਰ ਸਵਾਰ ਹੋਇਆ ਜਾ ਸਕੇ। ਇਹ ਢੰਡੋਰਾ ਸੁਣ ਕੇ ਰਿਸ਼ੀ ਅਸ਼ਟਾਵਕਰ ਰਾਜੇ ਜਨਕ ਪਾਸ ਆਇਆ। ਰਾਜੇ ਨੇ ਘੋੜੇ ਦੀ ਰਕਾਬ ਵਿੱਚ ਪੈਰ ਧਰਿਆ, ਪਲਾਕੀ ਮਾਰਨ ਹੀ ਲੱਗਾ ਸੀ ਕਿ ਰਿਸ਼ੀ ਨੇ ਕਿਹਾ, ਰਾਜਨ, ਮਨ ਮੇਰੇ ਹਵਾਲੇ ਕਰ ਦੇ। ਅਧਿਆਪਕ ਪਾਸੋਂ ਸਿੱਖਿਆ ਪ੍ਰਾਪਤੀ ਲਈ ਆਪਣਾ ਮਨ ਉਸ ਦੇ ਹਵਾਲੇ ਕਰਨਾ ਪੈਂਦਾ ਹੈ। ਵਿਦਿਆਰਥੀ ਆਪਣੇ ਜੀਵਨ ਦੇ ਤਜਰਬੇ ਵੀ ਅਧਿਆਪਕ ਪਾਸੋਂ ਗ੍ਰਹਿਣ ਕਰਦਾ ਹੈ। ਇੱਕ ਵਾਰ ਇੱਕ ਵਿਦਿਆਰਥੀ ਗੁਰੂ ਪਾਸ ਗਿਆ ਤੇ ਕਹਿਣ ਲੱਗਾ ਕਿ ਜੀਵਨ ਵਿੱਚ ਸੁਖੀ ਹੋਣ ਦਾ ਮੰਤਰ ਦੇਵੋ। ਗੁਰੂ ਨੇ ਕਿਹਾ, ਤੂੰ ਇੱਕ ਸੁਖੀ ਆਦਮੀ ਦੀ ਪਾਈ ਹੋਈ ਜੁੱਤੀ ਮੇਰੇ ਕੋਲ ਲੈ ਕੇ ਆ। ਉਹ ਵਿਦਿਆਰਥੀ ਉਸ ਜੁੱਤੀ ਦੀ ਭਾਲ ਵਿੱਚ ਤੁਰ ਪਿਆ। ਉਸ ਨੂੰ ਇੱਕ ਵਿਅਕਤੀ ਬਹੁਤ ਸੁਖੀ ਲੱਗਾ। ਉਸ ਦੇ ਘਰ ਗਿਆ ਤੇ ਜੁੱਤੀ ਦੀ ਮੰਗ ਕੀਤੀ। ਉਸਨੇ ਕਿਹਾ, ਮੈਂ ਤਾਂ ਬਹੁਤ ਦੁਖੀ ਹਾਂ ਕਿਉਂਕਿ ਮੇਰਾ ਗੁਆਂਢੀ ਬਹੁਤ ਸੁਖੀ ਹੈ। ਉਹ ਉਸ ਗੁਆਂਢੀ ਦੇ ਘਰ ਗਿਆ। ਉਹ ਗੁਆਂਢੀ ਆਪਣੀ ਪਤਨੀ ਤੋਂ ਤੰਗ ਸੀ, ਇਸ ਕਰਕੇ ਦੁਖੀ ਸੀ। ਕੋਈ ਆਪਣੇ ਪਤੀ ਤੋਂ ਤੰਗ ਸੀ, ਕੋਈ ਹੋਰ ਆਪਣੇ ਪੁੱਤਰ ਤੋਂ ਤੰਗ ਸੀ। ਅੰਤ ਥੱਕ ਕੇ ਉਹ ਵਿਅਕਤੀ ਵਾਪਸ ਆਪਣੇ ਗੁਰੂ ਕੋਲ ਆਇਆ ਤੇ ਸਾਰੀ ਵਿਥਾ ਦੱਸੀ। ਗੁਰੂ ਨੇ ਕਿਹਾ, ਇਹ ਸਾਰੇ ਵਿਅਕਤੀ ਦੂਸਰੇ ਕਰਕੇ ਦੁਖੀ ਹਨ, ਕੋਈ ਗੁਆਂਢੀ ਕਰਕੇ, ਕੋਈ ਪਤੀ ਕਰਕੇ, ਕੋਈ ਪਤਨੀ ਕਰਕੇ ਜਾਂ ਕੋਈ ਬੱਚੇ ਕਰਕੇ। ਇਸ ਕਰਕੇ ਆਪਣੇ ਦੁੱਖ ਸੁੱਖ ਨੂੰ ਦੂਸਰੇ ਨਾਲ ਨਾ ਜੋੜੋ, ਸਿਰਫ ਆਪਣੇ ਕਰਮ ਉੱਪਰ ਧਿਆਨ ਦੇਵੋ। ਵਿਦਿਆਰਥੀ ਨੇ ਕਿਹਾ ਕਿ ਇਸ ਗੱਲ ਦਾ ਤਾਂ ਤੁਸੀਂ ਮੈਨੂੰ ਸਵੇਰੇ ਹੀ ਕਹਿ ਸਕਦੇ ਸੀ। ਅਧਿਆਪਕ ਨੇ ਕਿਹਾ, ਉਸ ਸਮੇਂ ਤੈਨੂੰ ਇਸ ਗੱਲ ਦਾ ਤਜਰਬਾ ਨਹੀਂ ਸੀ। ਹੁਣ ਇਹ ਗੱਲ ਤੇਰੇ ਤਜਰਬੇ ਵਿੱਚੋਂ ਲੰਘ ਗਈ ਹੈ, ਇਹ ਤੈਨੂੰ ਹਮੇਸ਼ਾ ਯਾਦ ਰਹੇਗੀ। ਕਈ ਵਾਰ ਨਵੀਂ ਸਿੱਖਿਆ ਲੈਣ ਲਈ ਪੁਰਾਣੀ ਸਿੱਖਿਆ ਭੁੱਲਣੀ ਪੈਂਦੀ ਹੈ। ਜਿਵੇਂ ਕਿ ਹਰਮਨ ਹੈਸ ਦੇ ਨਾਵਲ ਸਿਧਾਰਥ ਦਾ ਮੁੱਖ ਪਾਤਰ ਸਿਧਾਰਥ ਓਨੀ ਦੇਰ ਤੱਕ ਇਸ ਸੰਸਾਰ ਵਿੱਚ ਗਲਤਾਨ ਰਿਹਾ ਜਦੋਂ ਤੱਕ ਉਹ ਆਪਣੇ ਅੰਦਰੋਂ ਸੰਨਿਆਸੀ ਹੋਣੋਂ ਨਹੀਂ ਹਟ ਗਿਆ। ਉਸ ਨੂੰ ਇਹ ਅਹਿਸਾਸ ਹੋਇਆ ਕਿ ਬਹੁਤ ਜ਼ਿਆਦਾ ਗਿਆਨ, ਜੱਗ, ਬਲੀਆਂ ਤੇ ਮੰਤਰਾਂ ਨੇ ਉਸ ਨੂੰ ਘਮੰਡੀ ਬਣਾ ਦਿੱਤਾ ਸੀ। ਬੜਾ ਲੰਮਾ ਸਫ਼ਰ ਸੰਸਾਰ ਵਿੱਚ ਰਹਿ ਕੇ ਉਹ ਇਸ ਗਿਆਨ ਦੇ ਘਮੰਡ ਤੋਂ ਮੁਕਤ ਹੋ ਸਕਿਆ ਸੀ।
ਇਸ ਸੰਦਰਭ ਵਿੱਚ ਭਾਈ ਵੀਰ ਸਿੰਘ ਦੀ ਇਲਮ ਅਮਲ ਕਵਿਤਾ ਬਹੁਤ ਅਹਿਮ ਹੈ। ਸਿਰ ਕਚਕੌਲ ਬਣਾ ਹੱਥ ਲੀਤਾ, ਪੜ੍ਹਿਆ ਦੁਆਰੇ ਫਿਰਿਆ, ਦਰ ਦਰ ਦੇ ਟੁੱਕ ਮੰਗ ਮੰਗ ਪਾਏ, ਤੁਨ ਤੁਨ ਕੇ ਇਹ ਭਰਿਆ, ਭਰਿਆ ਦੇਖ ਆਫਰਿਆ ਮੈਂ ਸਾਂ, ਜਾਣਾ ਪੰਡਤ ਹੋਇਆ, ਟਿਕੇ ਨਾ ਪੈਰ ਜ਼ਮੀਨ ਤੇ ਮੇਰਾ, ਉੱਚਾ ਹੋ ਹੋ ਟੁਰਿਆ। ਇੱਕ ਦਿਨ ਇਹ ਕਚਕੌਲ ਲੈ ਗਿਆ, ਮੁਰਸ਼ਿਦ ਮੂਹਰੇ ਧਰਿਆ, ਜੂਠ ਜੂਠ ਕਰ ਉਸ ਉਲਟਾਇਆ, ਖਾਲੀ ਸਾਰਾ ਕਰਿਆ, ਮਲ ਮਲ ਕੇ ਫਿਰ ਧੋਤਾ ਇਸ ਨੂੰ, ਮੈਲ ਇਲਮ ਦੀ ਲਾਹੀ। ਦੇਖੋ ਇਹ ਕਚਕੌਲ ਲਿਸ਼ਕਿਆ, ਕਮਲ ਵਾਂਗ ਫਿਰ ਖਿੜਿਆ। ਮੀਰ ਦਾਦ ਦੀ ਪੁਸਤਕ ਵਿੱਚ ਮਿਖਾਇਲ ਨੀਮੀ ਦਾ ਕਥਨ ਹੈ, ਸਮੁੰਦਰ ਵਿੱਚ ਵਹਿ ਕੇ ਖਾਲੀ ਹੋ ਜਾਣ ਵਾਲਾ ਕੋਈ ਦਰਿਆ ਸਦਾ ਮੁੜ ਸਮੁੰਦਰ ਦੁਆਰਾ ਭਰ ਦਿੱਤਾ ਜਾਂਦਾ ਹੈ। ਵਿਦਿਆਰਥੀ ਲਈ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਗਿਆਨ ਪ੍ਰਾਪਤੀ ਦਾ ਮਕਸਦ ਕੀ ਹੈ। ਅਜੋਕੇ ਦੌਰ ਵਿੱਚ ਪੜ੍ਹਾਈ ਨੂੰ ਨੌਕਰੀ ਜਾਂ ਆਰਥਿਕਤਾ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ, ਜਦੋਂ ਕਿ ਗਿਆਨ ਦਾ ਮਕਸਦ ਜਾਗਰੂਕ ਹੋਣਾ ਹੈ, ਨਾ ਕਿ ਨੌਕਰੀ ਪ੍ਰਾਪਤ ਕਰਨਾ। ਹਰਮਨ ਹੈਸ ਦੇ ਨਾਵਲ ਸਿਧਾਰਥ ਵਿੱਚ ਮੁੱਖ ਪਾਤਰ ਸਿਧਾਰਥ ਆਰਥਿਕ ਤੌਰ ਤੇ ਸਮਰੱਥ ਸੀ, ਪਰੰਤੂ ਉਹ ਸਭ ਕੁਝ ਤਿਆਗ ਕੇ ਗਿਆਨ ਪ੍ਰਾਪਤੀ ਲਈ ਵੱਖ-ਵੱਖ ਤਜਰਬੇ ਹਾਸਲ ਕਰਦਾ ਹੋਇਆ, ਭੁੱਖਾਂ ਕੱਟਦਾ ਹੋਇਆ ਜੰਗਲਾਂ ਵਿੱਚ ਫਿਰਦਾ ਰਿਹਾ। ਮਹਾਤਮਾ ਬੁੱਧ ਨੇ ਵੀ ਅਜਿਹਾ ਹੀ ਕੀਤਾ ਸੀ। ਵਿਦਿਆਰਥੀ ਦੀ ਚੇਤਨਾ ਵਿੱਚ ਜਦ ਗਿਆਨ ਰੂਪੀ ਕਮਲ ਦਾ ਫੁੱਲ ਖਿੜਦਾ ਹੈ ਤਾਂ ਇਹ ਅਧਿਆਪਕ ਲਈ ਵਿਦਿਆਰਥੀ ਦਾ ਸਭ ਤੋਂ ਖੂਬਸੂਰਤ ਤੋਹਫ਼ਾ ਹੁੰਦਾ ਹੈ। ਵਿਦਿਆਰਥੀ ਆਪਣੇ ਅਧਿਆਪਕ ਨੂੰ ਕੀ ਤੋਹਫ਼ਾ ਦੇ ਸਕਦਾ ਹੈ? ਜਿਵੇਂ ਕਿ ਇੱਕ ਬਗੀਚਾ ਮਾਲੀ ਨੂੰ ਕੀ ਤੋਹਫ਼ਾ ਦੇ ਸਕਦਾ ਹੈ? ਉਹ ਤੋਹਫ਼ਾ ਇਹੀ ਹੈ ਕਿ ਬਾਗ ਮਾਲੀ ਨੂੰ ਖਿੜ ਕੇ ਦਿਖਾ ਸਕਦਾ ਹੈ। ਮੇਦਵ ਮੈਕ ਗੁਕੀਅਨ ਦਾ ਕਥਨ ਹੈ, "Once a student, always a student." ਭਾਵ ਜੋ ਇੱਕ ਵਿਦਿਆਰਥੀ ਬਣ ਗਿਆ, ਉਹ ਹਮੇਸ਼ਾ ਹੀ ਇੱਕ ਵਿਦਿਆਰਥੀ ਰਹੇਗਾ, ਕਿਉਂਕਿ ਕਦੇ ਵੀ ਕੋਈ ਵਿਅਕਤੀ ਮੁਕੰਮਲ ਗਿਆਨ ਪ੍ਰਾਪਤ ਨਹੀਂ ਕਰ ਸਕਦਾ। ਗਿਆਨ ਵਿੱਚ ਹੋਰ ਵਾਧੇ ਦੀ ਗੁੰਜਾਇਸ਼ ਹਮੇਸ਼ਾ ਬਣੀ ਰਹੇਗੀ। ਇਸੇ ਲਈ ਸੁਕਰਾਤ ਨੇ ਕਿਹਾ ਸੀ, "I only know one thing is I know nothing." ਇਹ ਗੱਲ ਕੋਈ ਮਹਾਨ ਵਿਅਕਤੀ ਕਹਿ ਸਕਦਾ ਹੈ, ਕਿਉਂਕਿ ਉਹ ਗਿਆਨ ਦੀ ਅਪਾਰਤਾ ਨੂੰ ਜਾਣਦਾ ਹੈ। ਪਰੰਤੂ ਇੱਕ ਕੱਚਾ ਵਿਦਿਆਰਥੀ ਹਮੇਸ਼ਾ ਆਪਣੇ ਆਪ ਨੂੰ ਜ਼ਿਆਦਾ ਗਿਆਨਵਾਨ ਸਮਝੇਗਾ। ਇੱਕ ਵਾਰ ਇੱਕ ਰਾਜੇ ਨੇ ਆਪਣੇ ਸਭ ਤੋਂ ਵਧੀਆ ਧਨੁਸ਼ਧਾਰੀ ਨੂੰ ਕਿਹਾ ਕਿ ਤੂੰ ਜੇਕਰ ਆਪਣੇ ਆਪ ਨੂੰ ਸਭ ਤੋਂ ਸ੍ਰੇਸ਼ਟ ਧਨੁਸ਼ਧਾਰੀ ਕਰਾਰ ਦੇ ਦੇਵੇਂ ਤੇ ਜੇਕਰ ਕੋਈ ਵੀ ਇਸ ਗੱਲ ਦਾ ਵਿਰੋਧ ਨਾ ਕਰੇ, ਤਾਂ ਮੈਂ ਤੈਨੂੰ ਸਰਵ ਸ੍ਰੇਸ਼ਟ ਧਨੁਸ਼ਧਾਰੀ ਹੋਣ ਦਾ ਖਿਤਾਬ ਦੇ ਦੇਵਾਂਗਾ। ਧਨੁਸ਼ਧਾਰੀ ਇਹ ਸੁਣ ਕੇ ਬਹੁਤ ਖੁਸ਼ ਹੋਇਆ, ਪਰੰਤੂ ਨਜ਼ਦੀਕ ਖੜ੍ਹਾ ਇੱਕ ਪਹਿਰੇਦਾਰ ਮੁਸਕਰਾਇਆ। ਰਾਜੇ ਦੇ ਜਾਣ ਤੋਂ ਬਾਅਦ ਉਸਨੇ ਉਸ ਪਹਿਰੇਦਾਰ ਤੋਂ ਹੱਸਣ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਇਸ ਦੁਨੀਆ ਦੇ ਸ੍ਰੇਸ਼ਟ ਧਨੁਸ਼ਧਾਰੀ ਨੂੰ ਜਾਣਦਾ ਹੈ, ਜੋ ਕਿ ਜੰਗਲ ਵਿੱਚ ਰਹਿੰਦਾ ਹੈ। ਤੂੰ ਤਾਂ ਉਸ ਦੇ ਮੁਕਾਬਲੇ ਕੁਝ ਵੀ ਨਹੀਂ। ਇਹ ਗੱਲ ਸੁਣ ਕੇ ਉਹ ਉਸ ਜੰਗਲ ਵਿੱਚ ਗਿਆ ਤੇ ਉਸ ਸ੍ਰੇਸ਼ਟ ਧਨੁਸ਼ਧਾਰੀ ਨੂੰ ਮਿਲਿਆ, ਜੋ ਕਿ ਇੱਕ ਲੱਕੜਹਾਰੇ ਵਜੋਂ ਕੰਮ ਕਰ ਰਿਹਾ ਸੀ। ਉਸ ਦੇ ਸਾਹਮਣੇ ਉਸ ਨੂੰ ਆਪਣੇ ਅਧੂਰੇਪਨ ਦਾ ਪਤਾ ਲੱਗਾ। ਉਸਨੇ ਉਸ ਨੂੰ ਆਪਣਾ ਗੁਰੂ ਧਾਰਨ ਕੀਤਾ ਤੇ 3 ਸਾਲਾਂ ਤੱਕ ਉਸ ਤੋਂ ਧਨੁਸ਼ ਵਿੱਦਿਆ ਦਾ ਗਿਆਨ ਹਾਸਲ ਕਰਦਾ ਰਿਹਾ। ਹੁਣ ਉਸ ਨੂੰ ਲੱਗਣ ਲੱਗ ਗਿਆ ਕਿ ਹੁਣ ਉਹ ਸਰਵ ਸ੍ਰੇਸ਼ਟ ਧਨੁਸ਼ਧਾਰੀ ਬਣ ਚੁੱਕਾ ਹੈ। ਬਸ ਇੱਕ ਉਸ ਦਾ ਗੁਰੂ ਹੀ ਹੈ ਜੋ ਉਸ ਤੋਂ ਬਿਹਤਰ ਹੈ। ਉਸਨੇ ਸੋਚਿਆ ਕਿ ਹੁਣ ਉਹ ਆਪਣੇ ਗੁਰੂ ਨੂੰ ਹੀ ਰਸਤੇ ਤੋਂ ਹਟਾ ਦੇਵੇ। ਇੱਕ ਦਿਨ ਉਹ ਆਪਣਾ ਧਨੁਸ਼ ਲੈ ਕੇ ਇੱਕ ਦਰਖਤ ਦੇ ਪਿੱਛੇ ਲੁਕ ਗਿਆ। ਜਦੋਂ ਗੁਰੂ ਇੱਕਦਮ ਨਿਹੱਥਾ ਲੱਕੜਾਂ ਲੈ ਕੇ ਆ ਰਿਹਾ ਸੀ ਤਾਂ ਉਸਨੇ ਉਸ ਤੇ ਨਿਸ਼ਾਨਾ ਸਾਧ ਕੇ ਵਾਰ ਕਰ ਦਿੱਤਾ। ਜਦੋਂ ਗੁਰੂ ਨੇ ਤੀਰ ਆਉਂਦਾ ਵੇਖਿਆ ਤਾਂ ਉਸਨੇ ਹੱਥ ਵਿੱਚ ਫੜੀ ਹੋਈ ਲੱਕੜ ਦਾ ਟੁਕੜਾ ਹੀ ਉਸ ਤੀਰ ਉੱਤੇ ਇਸ ਤਰੀਕੇ ਨਾਲ ਮਾਰਿਆ ਕਿ ਉਹ ਤੀਰ ਘੁੰਮ ਕੇ ਉਸ ਧਨੁਸ਼ਧਾਰੀ ਦੀ ਛਾਤੀ ਵਿੱਚ ਜਾ ਲੱਗਾ। ਗੁਰੂ ਇਹ ਦੇਖ ਕੇ ਹੈਰਾਨ ਹੋਇਆ, ਇਹ ਉਸ ਦਾ ਆਪਣਾ ਹੀ ਚੇਲਾ ਸੀ ਅਤੇ ਉਸਨੇ ਉਸ ਨੂੰ ਕਿਹਾ ਕਿ ਇਹ ਆਖਰੀ ਦਾਅ ਸੀ ਜਿਹੜਾ ਕਿ ਤੈਨੂੰ ਸਿਖਾਉਣਾ ਬਾਕੀ ਰਹਿ ਗਿਆ ਸੀ, ਸੋ ਮੈਂ ਤੈਨੂੰ ਉਹ ਵੀ ਸਿਖਾ ਦਿੱਤਾ। ਅਸਲ ਵਿਦਿਆਰਥੀ ਦੇ ਅੰਦਰ ਇੱਕ ਸਹਿਜ ਹੁੰਦਾ, ਉਹ ਕਦੇ ਵੀ ਕਾਹਲਾ ਨਹੀਂ ਪੈਂਦਾ, ਕਿਉਂਕਿ ਗਿਆਨ ਪ੍ਰਾਪਤ ਕਰਨਾ ਦੀਰਘ ਸਾਧਨਾ ਦਾ ਕੰਮ ਹੈ। ਵਿਦਿਆਰਥੀ ਅਧਿਆਪਕ ਤੋਂ ਉਸ ਦੀ ਜਾਣਕਾਰੀ ਜਾਂ ਉਸ ਦਾ ਗਿਆਨ ਨਹੀਂ ਸਿੱਖਦਾ, ਬਲਕਿ ਉਸਨੇ ਤਾਂ ਗਿਆਨ ਪ੍ਰਤੀ ਆਪਣੇ ਅਧਿਆਪਕ ਦੇ ਸਮਰਪਣ ਅਤੇ ਪ੍ਰਤੀਬੱਧਤਾ ਨੂੰ ਸਿੱਖਣਾ ਹੁੰਦਾ ਹੈ। ਧੰਨਵਾਦ।